ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਨਵੇਂ ਸਫ਼ਰ 'ਚ। ਇਹ ਰੇਤੇ ਵਾਲੀ ਢਾਣੀ ਇੱਕ ਪਿੰਡ ਆ, ਮਤਲਬ ਬਾਰਡਰ ਲਾਈਨ ਦੇ ਮੈਂ ਕਹਿੰਦਾ ਘਰਾਂ ਦੇ ਵਿੱਚ ਹੀ ਤਾਰ ਲੰਘਦੀ ਆ, ਉਹ ਆਪਾਂ ਦੇਖਣੀ ਆ। ਤੇ ਇਹ ਬਾਈ ਹੁਣਾਂ ਦਾ ਘਰ ਸੀਗਾ, ਇਹਨਾਂ ਦੇ ਘਰੇ ਮੋਟਰਸਾਈਕਲ ਲਾਤਾ ਤੇ ਆਪਾਂ ਇਹ ਘਰ ਦੇਖਦੇ ਆ। ਤੁਹਾਨੂੰ ਸਾਰੇ ਘਰ ਦਿਖਾਉਣੇ ਆ, ਤੁਸੀਂ ਆਪ ਦੇਖਿਓ ਵੀ ਇਹ ਘਰ ਕਿਵੇਂ ਦੇ ਹੈਗੇ ਆ ਤੇ ਨਾ ਬੋਲ ਚਾ ਇਹਨਾਂ ਦੀ ਬੋਲੀ ਜਿਹੜੀ ਆ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡਾਂ ਦੀ, ਇਹ ਕਿਵੇਂ ਦੀ ਆ। ਰੇਤੇ ਵਾਲੀ ਟਾਹਣੀ। ਵੀਰੇ, ਜਦੋਂ ਆਪਾਂ ਸਰਚ ਕਰਦੇ ਉੱਥੇ ਆਉਂਦਾ ਇਹ ਪਿੰਡ?
ਪਿੰਡ ਵੀਰੇ ਇਹ ਅ, ਇੱਕ ਤਰ੍ਹਾਂ ਦਾ ਵੈਸੇ ਆਰਜੀ ਨਾਮ ਹੈ, ਮਤਲਬ ਜਿਵੇਂ ਕਹਿ ਲਓ ਟੈਂਪਰੇਰਲੀ ਨਾਮ ਰੇਤੇ ਵਾਲੀ ਟਾਹਣੀ। ਇਹ ਏਰੀਆ ਮੁਹਾਰ ਜਮਸ਼ੇਰ ਪਿੰਡ ਦਾ, ਜਿਹੜਾ ਤੁਸੀਂ ਪਿੰਡ ਦੇਖ ਕੇ ਆਏ ਹੋ।
ਇੱਥੇ ਸਰਪੰਚ ਨਹੀਂ ਹੈਗਾ?
ਸਰਪੰਚ ਮੁਹਾਰ ਜਮਸ਼ੇਰ ਦਾ ਜੀ।
ਸਰਪੰਚ ਹੋਈ ਆਈ ਹੈ। ਅੱਛਾ, ਤੇ ਘਰ ਤਾਂ ਬਹੁਤ ਆ ਯਾਰ ਤੁਹਾਡੇ ਪਿੰਡ।
ਹਾਂਜੀ।
ਇਹ ਘਰ ਜਿੱਥੇ ਆਪਾਂ ਖੜੇ ਆ, ਠੀਕ ਆ, ਮੇਰੇ ਮਗਰਲੀ ਸਾਈਡ ਜਿਹੜਾ ਘਰ ਆ ਨਾ, ਉੱਥੋਂ ਤਾਰ ਲੰਘਦੀ ਆ ਉਹ ਘਰ ਦੇ ਮਤਲਬ ਨਾਲ ਦੀ। ਜੇ ਕੋਸ਼ਿਸ਼ ਕਰੂੰਗਾ ਤੁਹਾਨੂੰ ਉੱਥੋਂ ਤੱਕ ਘਰ ਦਿਖਾਉਣ ਦੀ, ਤੇ ਮੇਰੇ ਨਾਲ ਆਇਓ ਤੇ ਆਪਾਂ ਦਿਖਾਉਂਦੇ ਆ, ਠੀਕ ਹੈ। ਮੇਰੇ ਨਾਲ ਨਾਲ ਆਇਓ। ਸਾਹਮਣੇ ਦੇਖੋ ਫੈਂਸਿੰਗ ਤੇ ਆਹ ਘਰ ਲੱਗਿਆ, ਘਰ ਦੇ ਮਗਰ ਫੈਂਸਿੰਗ ਲੱਗੀ ਆ। ਆਹ ਘਰ ਆ ਸਾਹਮਣੇ, ਹਾਂ ਇਹ ਸਾਰਾ ਘਰ ਆ।
ਆਹ ਘਰ ਹੈ ਸਰ।
ਉਹ ਸਾਹਮਣੇ ਫੈਂਸਿੰਗ ਦਿਸ ਰਹੀ ਆ ਤੁਹਾਨੂੰ, ਹਨਾ। ਆਹ ਘਰਾਂ ਦੇ ਵਿੱਚ ਹੀ ਤਾਰ ਲੱਗੀ ਹੈ। ਇੱਕ ਆਹ ਘਰ ਆ, ਹਾਂ ਫੈਂਸਿੰਗ। ਪਹਿਲਾ ਪਿੰਡ ਆ, ਪਹਿਲਾਂ ਵੀ ਤੁਸੀਂ ਦੇਖਿਆ, ਪਰ ਇੰਨੀ ਨੇੜੇ ਤਾਰ ਯਾਰ। ਮੈਂ ਆਪਾਂ ਨਾ ਬਹੁਤ ਪਿੰਡ ਦੇਖੇ ਵੀਰੇ, ਤੁਸੀਂ YouTube ਤੇ ਦੇਖਿਓ, ਮਤਲਬ ਬਾਰਡਰ ਦੇ ਬੜੇ ਪਿੰਡ ਦੇਖੇ, ਪਰ ਆ ਮਤਲਬ ਇੰਨਾ ਨੇੜੇ ਜਿਹੜਾ ਨਾ ਤਾਰ ਕੋਈ ਪਿੰਡ ਨਹੀਂ ਹੈਗਾ। ਤੇ ਆਹ ਦੇਖ ਨਾਲ ਹੀ ਜਮਾ ਤਾਰ। ਇਹ ਘਰ, ਇਹ ਦੋ ਘਰ ਆ ਨਾ?
ਅਸੀਂ ਇੱਕ ਹੀ ਘਰ।
ਇੱਕ ਹੀ ਘਰ ਆ ਸਾਰਾ। ਤੇ ਪਸ਼ੂ ਪਾਲਦੇ ਸਾਰੇ?
ਹਾਂਜੀ, ਪਸ਼ੂ, ਜ਼ਮੀਨਾਂ ਹੈਗੀਆਂ ਇੱਥੇ ਕੋਈ, ਜਿਵੇਂ ਅਹ, ਲਾ ਲਓ ਕੋਈ ਸ਼ਹਿਰ ਮਾੜਾ ਮੋਟਾ ਆਪਦਾ ਕੰਮ ਧੰਦਾ ਲੱਗਿਆ ਹੋਇਆ ਕੋਈ, ਜਿਵੇਂ ਇਹਨਾਂ ਦਾ ਲੜਕਾ ਐਸਡੀਐਮ ਸਾਹਿਬ ਦਾ ਡਰਾਈਵਰ ਹੈ fazilka.
ਅੱਛਾ, ਠੀਕ ਹੈ, ਇਸ ਤਰ੍ਹਾਂ ਜੌਬ ਜੂਬ ਕਰਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਪਿੰਡ ਵੀ ਵਿਲੱਖਣ ਪਿੰਡ ਆ, ਕਿਉਂਕਿ ਬੜਾ ਔਖਾ ਯਾਰ, ਤੁਹਾਨੂੰ ਔਖਾ ਹੁੰਦਾ ਹੋਊਗਾ ਕਿਉਂਕਿ ਬੀਐਸਐਫ ਵਾਲੇ ਰੋਜ਼ ਹਨਾ ਪੁੱਛ ਗਿੱਛ।
ਨਹੀਂ ਸਰ, ਮਤਲਬ ਉਹ ਜੀ ਦਿੱਕਤ ਵਾਲੀ ਗੱਲ ਨਹੀਂ ਹੈਗੀ, ਜਿਵੇਂ ਮਤਲਬ ਹੈ ਤਾਂ ਚੋਰ ਬੰਦੇ ਨੂੰ ਡਰ ਹੁੰਦਾ ਜੀ, ਬਾਕੀ ਬੀਐਸਐਫ ਠੀਕ ਹੈ, ਸਪੋਰਟ ਕਰਦੀ ਸਹੀ ਬੰਦਿਆਂ ਨਾਲ ਸਹੀ ਹੈ।
ਹੂੰ ਹੂੰ ਹਾਂ ਹਾਂ ਹਾਂ, ਸਪੋਰਟ ਕਰਦੀ ਹੈ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ, ਅੱਗੇ ਖੇਤੀ ਵੀ ਕਰਾ ਰਹੀ ਹੈ ਜੀ ਤਾਰਬੰਦੀ ਦੇ ਅੱਗੇ।
ਅੱਛਾ, ਤੁਹਾਡੀ ਜ਼ਮੀਨਾਂ ਉਧਰ ਹੀ ਆ ਸਾਰੀਆਂ?
ਹਾਂਜੀ ਹਾਂ, ਸਾਡੀ ਤਾਰਬੰਦੀ ਦੇ ਅੰਦਰ ਹੀ ਹੈ ਜ਼ਮੀਨ।
ਅੰਦਰ ਹੀ ਆ।
ਹਾਂਜੀ ਹਾਂਜੀ, ਡੇਲੀ ਗੇਟ ਖੁੱਲਦਾ ਸਵੇਰ ਦਸ ਵਜੇ ਜਿਵੇਂ ਤੇ ਸ਼ਾਮ ਨੂੰ ਪੰਜ ਵਜੇ ਤੱਕ।
ਸਰ ਡੇਲੀ ਜਾਂਦੇ ਹੋ ਜਦੋਂ? ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਆ ਤਾਰ ਆ ਹਨਾ। ਚਲੋ ਅਗਲਾ ਆਪਾਂ ਘਰ ਦੇਖੀਏ। ਆ ਜਾ, ਆ ਜਾਓ ਵੀਰੇ। ਇੱਥੇ ਆਪਾਂ ਅੱਗੇ ਨਹੀਂ ਜਾਵਾਂਗੇ, ਤਾਰ ਨਹੀਂ ਆਪਾਂ ਦੇਖਣੀ, ਪਰ ਆ ਪਿੰਡ ਦੇ ਵਿੱਚ ਹੀ ਆ ਸਾਰਾ ਕੁਝ।
ਘਰ ਵੀ ਸ- ਯਾਰ ਤੁਹਾਡੇ ਪਿੰਡ ਦੇ ਮਤਲਬ ਲਗਭਗ ਘਰ ਜੇ ਕੱਚੇ ਹੀ ਆ ਹਨਾ?
ਹਾਂਜੀ, ਤਕਰੀਬਨ ਆ ਹੋਣੀ ਹਾਲੇ ਆਪ ਹਿਸਾਬ ਲਾ ਲਓ ਪੰਜ ਸੱਤ ਸਾਲ ਹੀ ਹੋਏ ਜੀ ਪੱਕੇ ਬਣੇ ਨੂੰ, ਵੈਸੇ ਤਕਰੀਬਨ ਹੀ ਸਾਰੇ ਕੱਚੇ ਸੀਗੇ,
ਸਾਰੀਆਂ ਕੰਧਾਂ। ਹੂੰ ਹੂੰ ਸਾਰੇ ਕੱਚੇ ਸੀ ਹਨਾ?
ਕਿਉਂਕਿ ਥੋੜਾ ਪਛੜਾ ਏਰੀਆ, ਜਿਵੇਂ ਇੱਥੇ ਫਲੱਡ ਵਗੈਰਾ ਜ਼ਿਆਦਾ ਆਉਂਦੇ ਜੀ। ਪਿਛਲੇ ਦੀ ਪਿਛਲੇ ਝੋਨੇ ਦੇ ਸੀਜ਼ਨ 'ਚ ਪਾਣੀ ਆ ਗਿਆ, ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੋ ਗਿਆ ਸੀ ਇੱਥੇ।
ਹੂੰ ਹੂੰ ਹਾਂ, ਠੀਕ ਆ। ਇਹ ਸਾਰੇ ਪਿੰਡਾਂ 'ਚ ਹੀ ਹੋ ਗਿਆ ਹਨਾ, ਜਿੰਨੇ ਵੀ ਪਿੰਡ ਆ?
ਹਾਂਜੀ ਹਾਂਜੀ, ਜਿੰਨੇ ਤਕਰੀਬਨ ਸਤਲੁਜ ਦਰਿਆ ਤੁਸੀਂ ਦੇਖਿਆ ਹੀ ਹੋਣਾ ਅੱਗੇ।
ਠੀਕ ਆ, ਠੀਕ ਆ। ਆਪਾਂ ਅਗਲੇ ਘਰ ਦੇਖਦੇ ਆ। ਆਜੋ ਬਾਈ, ਆਜੋ, ਤੁਸੀਂ ਵੀ ਨਾਲ ਹੀ ਆਜੋ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਘਰ ਕਿਹੜਾ? ਅੱਛਾ ਜੀ, ਠੀਕ ਆ।
ਸਾਹਮਣੇ ਹੀ ਵੀਰੇ ਜੀ।
ਆ ਦੇਖੋ, ਇਹੋ ਜਿਹਾ ਮਾਹੌਲ ਚਾਲ ਆ ਯਾਰ ਤੁਹਾਡੇ ਸਾਹਮਣੇ ਆ। ਜਦੋਂ ਤਾਰਾਂ ਤੋਂ ਤੁਸੀਂ ਖੇਤੀ ਕਰਨ ਜਾਂਦੇ ਹੋ ਤੇ ਪਾਕਿਸਤਾਨ ਦੇ ਬੰਦੇ ਵੀ ਮਿਲਦੇ ਹੋਣਗੇ ਤੁਹਾਨੂੰ?
ਹਾਂਜੀ ਹਾਂਜੀ ਸਰ, ਕੰਮ ਕਰਦੇ ਹੋ ਆਪਦਾ, ਜਿਵੇਂ ਆਪਾਂ ਆਪਦਾ ਕੰਮ ਕਰਦੇ ਹੋ ਬਾਕੀ।
ਘਰ ਘੁਰ ਤਾਂ ਉਹਨਾਂ ਦੇ ਦੂਰ ਹੋਣਗੇ।
ਹਾਂਜੀ, ਦੂਰ ਹੈ, ਬਾਕੀ ਕੱਚੀਆਂ ਟਾਹਣੀਆਂ, ਜਿਵੇਂ ਆਪਣੇ ਇਸ ਤਰ੍ਹਾਂ ਟਾਹਣੀ ਅ, ਸਾਹਮਣੇ ਟਾਹਣੀਆਂ ਹੈਗੀਆਂ ਉਹਨਾਂ ਦੀਆਂ।
ਹਾਂ, ਠੀਕ ਹੈ, ਠੀਕ ਹੈ। ਇਹ ਘਰ ਹੈ, ਇਹ ਘਰ ਹੈ। ਇਹ ਬਾਈ ਤੁਹਾਡਾ ਘਰ?
ਹਾਂਜੀ ਹੈ।
ਇਹ ਇਹਨਾਂ ਦਾ ਘਰ ਹੈ ਬਾਈ ਦਾ। ਹਾਂ, ਦੇਖਿਆ।
ਹਾਂਜੀ ਹਾਂਜੀ।
ਤੁਸੀਂ ਅਹ, ਸਬਜ਼ੀ ਘੱਟ ਲਾਉਂਦੇ ਹਨਾ ਜ਼ਿਆਦਾ ਯਾਰ, ਕਣਕ ਹੀ ਬੀਜੀ ਮੈਂ ਪਿੱਛੇ ਦੇਖਿਆ
ਹਾਂ ਹਾਂਜੀ, ਜ਼ਿਆਦਾ ਫਸਲ ਝੋਨਾ ਔਰ ਕਣਕ।
ਕਣਕ। ਇਹ ਸਾਹਮਣੇ ਵੀ ਘਰ ਹੈਗੇ।
ਹਾਂਜੀ, ਆ ਸਾਹਮਣੇ ਬਾਪੂ ਜੀ ਦਾ ਕਮਰਾ ਹੈਗਾ ਇੱਕ, ਇਹ ਇਕੱਲੇ ਰਹਿੰਦੇ ਇੱਥੇ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਆ? ਠੀਕ ਆ। ਕਿਹੜਾ ਘਰ ਆ ਤੁਹਾਡਾ? ਆਹ ਵਾਲਾ, ਠੀਕ ਆ। ਆ ਜਾਓ ਫਿਰ। ਇਹ ਬਾਪੂ ਜੀ ਦਾ ਘਰ ਆ। ਜੇ ਕਿਸੇ ਨੇ ਪਿੰਡ ਦੇਖਣਾ ਹੋਇਆ ਨਾ, ਰੇਤੇ ਵਾਲੀ ਢਾਣੀ, ਤਾਂ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਆ ਇਹ। ਇਹੋ ਜਿਹੇ ਮਾਹੌਲ ਚਾਲ ਆ।
ਆ ਕਮਰਾ ਬਾਪੂ ਦਾ ਸਾਹਮਣੇ।
ਹਾਂ, ਆਹ ਵਾਲਾ ਇਹ ਬਾਪੂ ਜੀ ਦਾ ਕਮਰਾ, ਇੱਥੇ ਰਹਿੰਦੇ ਆ।
ਹਾਂਜੀ,
ਪਸ਼ੂ ਰੱਖੇ ਆ ਬਾਪੂ ਜੀ ਨੇ?
ਆ ਦੋ ਆ ਨਹੀਂ ਤੇ ਦੋ ਆ ਖੜੇ।
ਅੱਛਾ ਜੀ, ਠੀਕ ਆ,
ਬਾਕੀ ਆ ਤਿੰਨ ਘਰਾਂ ਦੇ ਪਸ਼ੂ ਹੋ ਗਏ ਜੀ, ਜਿਵੇਂ ਆ ਬਾਪੂ ਜੀ ਦੀਆਂ ਗਾਵਾਂ ਗਾਵਾਂ ਜੀ ਦੋਵੇਂ, ਬਾਕੀ ਮੱਝਾਂ ਕਿਸੇ ਹੋਰ ਘਰ ਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ। ਅਗਲੇ ਘਰ ਦੇਖੀਏ ਆਪਾਂ। ਇਹ ਸਾਰੇ ਘਰ ਆਪਾਂ ਦੇਖ ਕੇ ਜਾਣੇ ਆ। ਤੇ ਉਹਨਾਂ ਦਾ ਵੀਰੇ ਅਹ, ਕਿਹੜਾ ਪਿੰਡ ਹੋਊਗਾ ਸਾਹਮਣੇ ਪਾਕਿਸਤਾਨ ਦਾ, ਕਿ ਸ਼ਹਿਰ ਸ਼ੂਰ ਉਹਨਾਂ ਦਾ ਕੋਈ?
ਉਧਰ ਉਧਰ ਤਕਰੀਬਨ ਆ ਸਾਡੇ ਸਰਪੰਚ ਹੈਗੇ ਨੇ ਮੁਹਾਰ ਜਮਸ਼ੇਰ ਦੇ, ਉਹਨਾਂ ਦੇ ਬ੍ਰਦਰ ਨੇ,
ਠੀਕ ਹੈ, ਠੀਕ। ਅੱਛਾ, ਤੁਹਾਡੇ ਬ੍ਰਦਰ ਹੀ ਹੈ?
ਉਨ- ਉਹਨਾਂ ਦੇ ਸਰਪੰਚ ਸਾਹਿਬ ਦੇ ਬ੍ਰਦਰ ਨੇ।
ਅੱਛਾ ਅੱਛਾ, ਠੀਕ ਹੈ, ਠੀਕ। ਇਹ ਦੇਖੋ, ਕੰਧਾਂ ਅਜੇ ਵੀ ਕੱਚੀਆਂ ਹਨਾ। ਇੱਥੋਂ ਤੱਕ ਪਾਣੀ ਆ ਗਿਆ ਹੋਣਾ ਯਾਰ ਹਨਾ?
ਹਾਂਜੀ ਹਾਂਜੀ, ਪਾਣੀ ਚੜ ਗਿਆ ਸੀ ਇਹਨਾਂ ਤੱਕ। ਹਾਂਜੀ
ਠੀਕ ਹੈ। ਅੱਗੇ ਵੀ ਘਰ ਹੈਗੇ ਆ। ਹੂੰ ਪਾਥੀਆਂ ਪੁੱਥੀਆਂ ਐਂ ਹੀ ਲਾਉਂਦੇ ਫਿਰ ਕਿ ਮ- ਜਲਦੀ ਸੁੱਕ ਜਾਂਦੀਆਂ?
ਹਾਂਜੀ
ਸਤਿ ਸ਼੍ਰੀ ਅਕਾਲ।
ਹਾਂਜੀ, ਧੁੱਪ ਧੁੱਪ ਪੈਂਦੀ ਨਾ ਜੀ ਸਿੱਧਾ ਇੱਥੇ,
ਹਾਂ, ਅੱਛਾ,
ਸਿੱਧਾ ਧੁੱਪ ਪੈਂਦੀ ਜਿਵੇਂ, ਫਿਰ ਥੋੜਾ ਜਲਦੀ ਸੁੱਕ ਜਾਂਦੀ।
ਜਲਦੀ ਸੁੱਕ ਜਾਂਦੀਆਂ ਹਨਾ। ਠੀਕ ਠੀਕ ਹੈ, ਠੀਕ ਹੈ, ਠੀਕ।
ਲਗਭਗ ਹੁਣ ਤਾਂ ਸਾਰੇ ਪੱਕੇ ਘਰ ਹੀ ਆ।
ਹਾਂਜੀ, ਤਕਰੀਬਨ ਪੱਕੇ, ਕੱਚਾ ਤੁਹਾਨੂੰ ਸੌ ਦੇ ਵਿੱਚੋਂ ਕੋਈ ਚਾਰ ਪੰਜ ਘਰ ਕੱਚੇ ਦਿਖਣਗੇ।
ਤੇ ਆ ਜਿਹੜੀਆਂ ਟਾਈਲਾਂ ਟੂਲਾਂ, ਇਹ ਵੀ ਹੁਣ ਲੱਗੀਆਂ ਕਿ ਪਹਿਲਾਂ ਦੀਆਂ?
ਹਾਂਜੀ, ਇਹ ਸਰ ਇਹਨੂੰ ਪੰਜ ਸਾਲ ਹੋ ਗਏ, ਮਤਲਬ ਪਿਛਲੀ ਪੰਚਾਇਤ ਨੇ ਲਵਾਈਆਂ ਸੀਗੀਆਂ ਕਾਂਗਰਸ ਪਾਰਟੀ ਟਾਈਮ ਤੇ। ਆਹ ਦੇਖ ਲਓ, ਇੱਧਰ ਵੀ ਕੱਚਾ ਘਰ ਹੈਗੇ।
ਇੱਧਰ ਇੱਧਰ ਵੀ ਘਰ ਹੈਗਾ। ਅੱਛਾ, ਇਹ ਕੱਚੇ ਘਰ ਆ ਵਿਚਾਰਿਆਂ ਦੇ, ਹਨਾ?
ਹਾਂਜੀ ਹਾਂਜੀ,
ਹਾਂ। ਕੋਈ ਵੀ ਪਿੰਡ ਆ ਨਾ, ਉਹਦੇ ਚ ਕੱਚਾ ਘਰ ਬਹੁਤ ਘੱਟ ਹੋਣਗੇ। ਆ ਜਿਹੜਾ ਪਿੰਡ ਆ।
ਥੋੜਾ ਸਰ ਲਾ ਲਓ ਜਿਵੇਂ ਇਹ ਜ਼ਿਆਦਾ ਜਿਵੇਂ ਬਾਰਡਰ ਬੈਲਟ ਪਛੜਾ ਇਲਾਕਾ, ਸਰਕਾਰਾਂ ਵੀ ਥੋੜਾ ਘੱਟ ਧਿਆਨ ਦਿੰਦੀਆਂ ਜੀ ਇੱਧਰ।
ਹੂੰ। ਤੇ ਇਹ ਵੀਰੇ ਫਿਰ ਮਤਲਬ ਜ਼ਿਆਦਾ ਮਜ਼ਦੂਰੀ ਵੀ ਕਰਦੇ ਹੋਣੇ ਤੁਹਾਡੇ ਪਿੰਡ ਦੇ?
ਹਾਂਜੀ, ਮਜ਼ਦੂਰੀ ਜ਼ਿਆਦਾ ਕਰਦੇ ਆ ਜੀ। ਬਾਕੀ ਜ਼ਮੀਨਾਂ ਜਿਵੇਂ ਕਿਸੇ ਕੋਲ ਦੋ ਕਿੱਲੇ ਤਿੰਨ ਕਿੱਲੇ ਜ਼ਮੀਨ ਕੋਈ, ਜਿਵੇਂ ਇਹਨਾਂ ਇਹ ਥੋੜਾ ਸਬਜ਼ੀ ਦਾ ਕੰਮ ਕਰਦੇ ਆ ਜੀ।
ਹਾਂ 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 ਹਾਂ। ਅੱਛਾ, ਸਬਜ਼ੀ ਮਤਲਬ ਵੇਚਦੇ ਆ ਲਿਆ ਕੇ?
ਹਾਂਜੀ, ਸਬਜ਼ੀ ਆਪ ਹੀ ਬੀਜਦੇ ਆ ਤੇ ਆਪ ਹੀ ਆਪਦੇ ਖੇਤ ਚੋਂ।
ਓਕੇ ਓਕੇ, ਠੀਕ ਆ।
ਹਾਂਜੀ
ਕਬੂਤਰ ਰੱਖੇ ਆ ਬਾਈ ਨੇ। ਹੂੰ, ਸੋਹਣਾ ਆ ਮਾਹੌਲ। ਚੱਲ ਆਜੋ, ਅਗਲਾ ਦੇਖੀਏ ਆਪਾਂ ਪਿੰਡ। ਘਰ ਤਾਂ ਮਤਲਬ ਵੱਡਾ ਪਿੰਡ, ਮੈਂ ਤਾਂ ਕਹਿੰਦਾ ਤੁਹਾਡੇ ਪਿੰਡ ਦੇ ਇਕੱਲੇ ਹੀ ਹੋਣਾ ਚਾਹੀਦਾ ਹਨਾ ਪੰਚਾਇਤ ਪੰਚੂਤ। ਚੱਲ ਪੰਚਾਇਤ ਇਕੱਲੇ ਹੀ ਹੋਣੀ ਚਾਹੀਦੀ ਪਿੰਡ ਦੀ।
ਹਾਂਜੀ, ਪੰਚਾਇਤ ਇੱਕ ਹੀ ਹੈ ਜੀ, ਮੁਹਾਰ ਜਮਸ਼ੇਰ ਦੀ ਤੇ ਇਹਦੀ ਪੰਚਾਇਤ ਇੱਕ।
ਅੱਛਾ, ਉੱਥੇ ਘੱਟ ਘਰ ਹੋਣਗੇ।
ਉਹ ਫਿਰ ਸਰ ਐਵੇਂ ਹੈ ਨਾ, ਜਿਵੇਂ ਕਈ ਪਹਿਲੇ ਇੱਥੇ ਇੰਨੇ ਘਰ ਨਹੀਂ ਹੈਗੇ ਸੀ।
ਅੱਛਾ,
ਪਿਛਲੇ ਇਹ ਦੋ ਹਜ਼ਾਰ ਦਸ ਗਿਆਰਾਂ ਚ ਪਾਣੀ ਆਇਆ ਸੀ, ਉਸ ਤੋਂ ਬਾਅਦ ਲੋਕੀ ਡਰਦੇ ਮਾਰੇ ਸਾਰੇ ਉੱਚੀਆਂ ਥਾਵਾਂ ਦੇ ਪਿੱਛੇ ਚੱਲ ਗਏ ਜੀ। ਜਿਵੇਂ ਹਰ ਕਿਸੇ ਨੇ ਆਪਦੇ ਬੱਚਿਆਂ ਦਾ ਡਰ, ਕਿਸੇ ਨੂੰ ਕੋਈ ਥੱਲੇ ਨਾ ਆ ਜਾਏ ਛੱਤ ਥੱਲੇ।
ਠੀਕ ਆ। ਹਾਂ, ਸਹੀ ਸਹੀ ਹੈ। ਤੇ ਬਾਕੀ ਯਾਰ ਤੁਹਾਡੇ ਪਿੰਡ ਸਕੂਲ ਹੈਗਾ?
ਹਾਂਜੀ, ਸਕੂਲ ਹੈਗਾ ਜੀ, ਉਧਰ ਵੀ ਹੈਗਾ, ਮੁਹਾਰ ਜਮਸ਼ੇਰ ਵੀ ਆ, ਮੁਹਾਰ ਖੀਵੇ ਚ ਵੀ ਹੈਗਾ ਜੀ।
ਅੱਛਾ, ਆ ਆ ਘਰ ਆ।
ਹਾਂਜੀ, ਉਹ ਵੀ ਕਰ ਰਹੇ ਜੀ।
ਠੀਕ ਆ। ਥਾਪੀਆਂ ਗੋਹਾ ਉਵੇਂ ਹੀ ਲਾਇਆ, ਜਲਦੀ ਸੁੱਕੂਗਾ ਫਿਰ ਇਹ।
ਅਸੀਂ ਪੰਜ ਸੱਤ ਸਾਲ ਹੋ ਗਏ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਸੀਗਾ ਜੀ।
ਹੂੰ, ਆਹ ਵਾਲਾ।
ਤੇ ਹਾਂਜੀ,
ਚਲੋ ਵਧੀਆ, ਪਿੰਡ 'ਚ ਗੁਰਦੁਆਰਾ ਸਾਹਿਬ ਵੀ ਹੋ ਹੈਗਾ।
ਕਿਉਂਕਿ ਸਾਨੂੰ ਦੂਰ ਸੀ, ਮੁਹਾਰ ਜਮਸ਼ੇਰ ਬਹੁਤ ਦੂਰ ਹੈ, ਮੁਹਾਰ ਖੀਵਾ ਵੀ ਦੂਰ ਪੈਂਦਾ ਸੀ, ਫਿਰ ਅਸੀਂ ਆਪਦਾ ਹੀ ਇੱਥੇ।
ਇਹ ਸਰੋਂ ਸਰੋਂ ਨਹੀਂ ਇਹ ਤੋਰੀਆ, ਧਨੀਆ, ਧਨੀਆ, ਹਾਂ ਧਨੀਆ ਡੁੰਗਿਆ ਹੈਗਾ।
ਇਹ ਆਪਣੇ ਨਹੀਂ ਨਹੀਂ ਧਨੀਆ ਜੀ। ਹਾਂਜੀ,
ਠੀਕ ਆ। ਇੱਧਰ ਵੀ ਸਾਰੇ, ਇੱਧਰ ਗੁਰਦੁਆਰੇ ਦੀ ਬਿਲਡਿੰਗ ਆ ਤੇ ਸਾਹਮਣੇ ਗਲੀ।
ਦੇਖ ਲਓ ਗੁਰਦੁਆਰਾ ਸਾਹਿਬ ਉਧਰ।
ਇਹ ਇੱਕ ਹਿਸਾਬ ਨਾਲ ਯਾਰ ਜਿਹੜਾ ਆਪਣਾ ਲਹਿੰਦਾ ਪੰਜਾਬ ਆ ਤੇ ਆਪਣਾ ਉਰੇ ਜਿਹੜਾ ਪੰਜਾਬ ਇਹਦੀ ਬੋਲੀ ਵੀ ਸੇਮ ਹੀ ਹੋਊ।
ਬੋਲੀ ਸਰ ਜ਼ਿਆਦਾ ਆਪਾਂ ਨੂੰ ਤਾਂ ਉਹਨਾਂ ਦਾ ਉਹਨਾਂ ਦਾ ਪਤਾ ਨਹੀਂ ਹੈਗਾ ਨਾ ਜ਼ਿਆਦਾ ਬਾਹਰ ਦੇ।
ਅੱਛਾ, ਨਹੀਂ ਜਿਵੇਂ ਆਪਾਂ video ਦੇਖਦੇ ਕਈ ਜਾਂ ਉਹਨਾਂ ਦੇ ਮਤਲਬ ਉਹ ਵੀ ਪੰਜਾਬੀ ਹੋਈ ਆ।
ਹਾਂਜੀ ਹਾਂਜੀ, ਤਕਰੀਬਨ ਉਧਰ ਜ਼ਿਆਦਾ ਸਰ ਜਿਵੇਂ ਲਾਹੌਰੀਏ ਜੱਟ ਜਿਵੇਂ ਬੋਲਦੇ ਆ ਨਾ ਜੀ, ਉਦਾਂ ਦੀ ਬੋਲੀ ਉਹਨਾਂ ਦੀ।
ਹਾਂ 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 ਹਾਂ, ਠੀਕ।
ਇੱਧਰ ਸਾਡੀ ਜਿਵੇਂ ਬਾਰਡਰ ਬੈਲਟ, ਜਿਵੇਂ ਕੰਬੋਜ ਬਰਾਦਰੀ, ਰਾਏ ਸਿੱਖ ਬਰਾਦਰੀ, ਇਹਨਾਂ ਦੀ ਬੋਲੀ ਸੇਮ ਸੇਮ।
ਹਾਂ, ਤੁਹਾਡਾ ਪਿੰਡ ਕਿਹੜਾ? ਰਾਏ ਸਿੱਖ?
ਮੈਂ ਕੰਬੋਜ ਬਰਾਦਰੀ ਤੋਂ ਬਿਲੋਂਗ ਕਰਦਾ ਜੀ।
ਤੁਸੀਂ ਕੰਬੋਜ ਆ।
ਬਾਕੀ ਤਕਰੀਬਨ ਇੱਥੇ ਰਾਏ ਸਿੱਖ ਬਰਾਦਰੀ ਹੈ।
ਠੀਕ ਠੀਕ ਹੈ, ਠੀਕ ਹੈ।
ਇਹ ਕਮਿਊਨਿਟੀ ਹਾਲ ਹੈ ਸਰਕਾਰੀ।
ਸਰਕਾਰੀ ਬਿਲਡਿੰਗ ਹੈ ਇਹ।
ਹਾਂਜੀ।
ਇਹ ਇਹਦੇ ਚ ਮਤਲਬ ਪਟਵਾਰੀ ਪਟੂਰੀ ਬੈਠ?
ਨਹੀਂ ਨਹੀਂ ਸਰ, ਇਹ ਜਿਵੇਂ ਕਿਸੇ ਗਰੀਬ ਨੇ ਜਿਹਦੇ ਕੋਲੋਂ ਵਿਆਹ ਕਰਨਾ ਹੋਵੇ, ਕੋਈ ਛੋਟਾ ਮੋਟਾ ਪ੍ਰੋਗਰਾਮ।
ਅੱਛਾ, ਮੈਰਿਜ ਮੈਰਿਜ ਹਾਲ ਬਣਾਇਆ ਵਿਆਹ ਕਰਨ ਦੇ ਲਈ। ਆਹ ਗੁਰਦੁਆਰਾ ਸਾਹਿਬ ਬਣਾਇਆ ਤੁਸੀਂ?
ਹਾਂਜੀ।
ਕੀ ਰੱਖਿਆ ਨਾਂ ਕੀ ਹੈ ਬਾਬਾ ਜੀ?
ਇਹ ਗੁਰੂ ਗੋਬਿੰਦ ਸਿੰਘ ਨਗਰ ਨ- ਨਗਰੀ ਗੁਰਦੁਆਰਾ ਸਾਹਿਬ।
ਠੀਕ ਹੈ, ਗੁਰੂ ਗੋਬਿੰਦ ਸਿੰਘ ਨਗਰੀ। ਚਲੋ ਵਧੀਆ ਯਾਰ, ਤੁਹਾਡੇ ਪਿੰਡ ਹਨਾ ਗੁਰਦੁਆਰਾ ਸਾਹਿਬ ਵੀ ਹੈਗਾ। ਤੇ ਆਹ ਅੱਗੇ ਦੀ ਲਾਸਟ ਘਰ ਦੋ। ਠੀਕ ਹੈ। ਇੱਧਰ ਬਾਪੂ ਢਾਈ ਜਾਂਦੇ।
ਬਾਪੂ ਨਵੀਂ ਥਾਂ ਕਰਾਂਗੇ।
ਹੈਂ, ਕਮਰਾ ਢਾਤਾ।
ਹਾਂਜੀ, ਇਹ ਮੱਝਾਂ ਦਾ ਕਰਨ ਬਣਾਉਣ ਲੱਗੇ ਹੋਣੇ ਸ਼ੈੱਡ ਵਗੈਰਾ।
ਹੂੰ ਹੂੰ ਹਾਂ। ਹੋਰ ਕੀ ਹਾਲ ਹੈ ਜੀ? ਹਾਂ, ਬਾਬਾ ਢਾਈ ਜਾਂਦਾ।
ਉਹ ਕਰਾਂਗੇ, ਬਣਾਊਗਾ ਥਾਂ।
ਹਾਂ, ਨਵਾਂ ਨਵਾਂ ਬਣਾਉਂਗਾ ਕਿਉਂਕਿ ਚਲੋ ਗਰਮੀ ਚ ਆਇਆ ਨਾ।
ਹਾਂ।
ਹੈ, ਅੱਛਾ, ਉਹ ਘਰ ਕਿੰਨਾ ਸੋਹਣਾ ਸੀ, ਰੰਗ ਰੁੰਗ ਕਰਿਆ। ਆ ਜਾਓ।
ਉਹ ਕਾਰਡ ਦੇ ਕੇ ਜਾਣਗੇ।
ਆ ਘਰ ਵੀ ਕੱਚਾ ਹੈ ਨਾ?
ਹਾਂਜੀ, ਇਹ ਕੱਚਾ ਸਰ, ਇਹ ਬਹੁਤ ਟਾਈਮ ਹੋ ਗਿਆ ਕੱਚਾ ਹੀ ਹੈ, ਨਾ ਸਰਕਾਰਾਂ ਕੋਈ ਧਿਆਨ ਦਿੰਦੀਆਂ ਇੱਧਰ, ਜ਼ਮੀਨ ਜਾਇਦਾਦ ਵੀ ਹੈ ਨਹੀਂ।
ਹੂੰ ਵਿਚਾਰਿਆਂ ਨੇ ਅਹ, ਫਿਰ ਵੀ ਵਧੀਆ ਬਣਾ ਕੇ ਰੱਖਿਆ, ਕਿਉਂਕਿ ਬੰਦਾ ਜਿੱਥੇ ਵੀ ਰਹਿੰਦਾ ਨਾ ਉਹਨੂੰ ਵਧੀਆ ਬਣਾ ਕੇ ਰੱਖਣਾ ਚਾਹੀਦਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਇੰਨੀ ਤਾਂ ਮੈਂ ਕਹਿੰਦਾ ਇੰਨੀ ਸਾਫ
ਕੱਚੇ ਪੱਕੇ ਤਾਂ ਉਹ ਪ੍ਰਮਾਤਮਾ ਦੀ ਦੇਣ ਆ, ਹਨਾ।
ਸਾਫ ਸਫਾਈ ਦੇਖੋ ਤੁਸੀਂ ਵੀ ਜਿਵੇਂ।
ਹਾਂ ਹਾਂ, ਸਹੀ ਹੈ, ਸਹੀ ਹੈ। ਹੁਣ ਬੰਦਾ ਤਾਂ ਬਾਈ ਬਿਲਡਿੰਗਾਂ ਨਾਲ ਵੀ ਨਹੀਂ ਰੱਜਦਾ, ਸਭ ਕੁਛ ਨਹੀਂ ਉਹ ਉਹ ਕੁਛ ਨਹੀਂ ਹੈਗਾ।
ਹਾਂਜੀ।
ਹੋਰ ਬਾਈ ਕੀ ਹਾਲ ਆ? ਵਧੀਆ ਜੀ, ਹੋਰ ਸੁਣਾ, ਕੀ ਕੰਮ ਕੀ ਕਰਦਾ ਤੂੰ?
ਠੀਕ ਠਾਕ। ਪੱਠੇ ਦੀ ਟਿਕਟ ਕੱਢ ਲਵੀਦਾ।
ਅੱਛਾ।
ਹੋਰ ਹੁਣ ਕੀ ਕਰੀਏ, ਮਿਹਨਤ ਤਾਂ ਕਰਨੀ ਪੈਂਦੀ।
ਨਾ ਨਾ, ਮਿਹਨਤ ਤਾਂ ਕਰਨੀ ਪੈਂਦੀ ਬਾਈ, ਵਧੀਆ ਹੈ।
ਹਾਂ,
ਹਾਂ।
ਹੁਣੇ ਕੱਢ ਕੇ ਦਸ ਮਿੰਟ ਹੋਏ ਨੇ ਵੈਸਾ।
ਅੱਛਾ, ਠੀਕ ਹੈ, ਠੀਕ ਹੈ। ਕਿਹੜਾ ਕਿਹੜਾ ਘਰ ਆ ਤੁਹਾਡਾ?
ਉਹ ਪਿੱਛੇ ਹੈਗਾ, ਟ੍ਰਾਂਸਫਾਰਮਰ ਦੇ ਨਾਲ ਹੀ ਘਰ ਆ।
ਪਿੱਛੇ ਆ। ਚਲੋ ਤੁਹਾਡੇ ਘਰ ਵੀ ਉਸ ਸਾਈਡ ਤੇ ਜਾਂਦੇ ਆਪਾਂ, ਤੁਹਾਡਾ ਘਰ ਵੀ ਦੇਖਦੇ ਆ।
ਅੱਛਾ, ਦੇਖ ਲੈ, ਦੇਖ ਲੈ।
ਕੰਧਾਂ ਆ ਸਾਰੀਆਂ ਕੱਚੀਆਂ ਆ ਘਰਾਂ ਦੀਆਂ ਵੀ ਰਾਈਟ ਸਾਈਡ ਤੇ।
ਹਾਂਜੀ
ਇਹ ਇੱਟਾਂ ਉੱਟਾਂ ਰੱਖੀਆਂ ਹੈਗੀਆਂ, ਪੱਕਾ ਕਰਨਾ ਹੋਊਗਾ ਹਨਾ।
ਹਾਂਜੀ, ਇਹ ਇਹ ਹੁਣ ਬਣਾਉਣਗੇ ਮਿਹਨਤੀ ਬੰਦੇ ਸਰ, ਜਿਵੇਂ ਜਿਵੇਂ ਜਿਵੇਂ।
ਹਾਂ, ਮਿਹਨਤੀ ਬੰਦੇ ਆ। ਆ ਜਵਾਕ ਖੇਡੀ ਜਾਂਦੇ, ਇਹ ਕਾਗਜ਼ ਪਾੜੀ ਜਾਂਦੇ ਤੇ ਆਪਾਂ ਕਾਪੀਆਂ ਦੇ ਲਿਆ ਲੈ ਕੇ। ਹੈਂ, ਤੁਸੀਂ ਕਾਪੀਆਂ ਦੇ ਕਾਗਜ਼ ਪਾੜੀ ਜਾਂਦੇ ਹੈਂ।
ਉਹ ਐਸਾ ਨਹੀਂ ਕਰਨਾ। ਹਾਂ, ਤੇ ਪੜੋ ਤੇ ਕੀ, ਤੁਸੀਂ ਪੜੋ ਤੇ ਕੀ?
ਕੱਲ ਨੂੰ ਕੱਲ ਨੂੰ ਨਾ ਟੀਚਰ ਤੁਹਾਡੇ ਨੇ ਇਕੱਠੇ ਕਰਕੇ ਤੁਹਾਨੂੰ ਐ ਲਾਈਨ ਬਣਾ ਦੇਣੀ, ਉਹਨਾਂ ਸਾਰਿਆਂ ਦੇ ਹੱਥ ਖੜੇ ਕਰੋ ਕਹਿਣਾ ਨਾ। ਹੁਣ ਹੁਣ ਨਹੀਂ ਕੋਈ ਬੋਲਦਾ।
ਕਾਗਜ਼ ਨਹੀਂ ਪਾੜੀ ਦਾ। ਹਾਂ, ਇੱਕ ਲਿਫਾਫੇ ਪਾ ਰੱਖ ਦੇ ਤਾਂ ਕਾਗਜ਼ ਪਾੜੀ ਦੇ ਨਹੀਂ ਹੈਗਾ।
ਠੀਕ ਠੀਕ ਹੈ, ਠੀਕ ਹੈ। ਇਹ ਅਗਲੇ ਘਰ ਆ, ਅਗਲੇ ਘਰ ਫਿਰ ਆਪਾਂ ਐਂ ਕਰਾਂਗੇ ਨਾ, ਜਾਂਦੇ ਦੇਖ ਲਾਂਗੇ, ਫਿਰ ਆਪਾਂ ਲੇਟ ਹੋਵਾਂਗੇ। ਵੈਸੇ ਮਤਲਬ ਹੋਊਗੀ ਅੱਸੀ ਸਾਲ ਹੋਊਗੀ?
ਇਹੋ ਕੁਛ ਹੋਣੀ ਇੱਥੇ ਕੋਈ ਹੋਣੀ, ਹੋਰ ਕੀ।
ਹਾਂਜੀ, ਅੱਸੀ ਕੁ ਸਾਲ।
ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਦੋਂ ਤੁਸੀਂ ਵਿਆਹ ਕੇ ਆਏ, ਆਹੀ ਪਿੰਡ ਆਏ ਸੀਗੇ?
ਅਈਓ ਪਿੰਡ ਆ, ਜਦੋਂ ਵਿਆਹ ਤੋਂ ਆਇਆ ਨੇ।
ਆਹੀ ਪਿੰਡ?
ਆ ਪਿੰਡ।
ਕਿਹੜੇ ਸੰਨ 'ਚ ਵਿਆਹ ਹੋਇਆ ਸੀ?
ਬਤੇਰਾ।
ਮੈਂ ਤੇ ਯਾਦ ਕੋਈ ਨਹੀਂ ਪੁੱਤਰ, ਮੇਰੇ ਯਾਦ ਨਹੀਂ।
ਤੁਹਾਡੇ ਤੁਹਾਡੇ ਤੋਂ ਬਾਅਦ ਫਿਰ ਇਹ ਜਿਹੜੀ ਸੱਤਰ ਵਾਲੀ ਲੜਾਈ ਆ, ਉਹ ਲੱਗੀ ਸੀ ਇੱਥੇ?
ਹਾਂ।
ਉਦੋਂ ਇੱਥੇ ਸੀਗੇ ਤੁਸੀਂ?
ਲੱਗੇ ਸੀ ਕਿ ਉਹ ਲੱਗੀ ਸੀ।
ਹਾਂਜੀ? ਲੱਗੀ ਸੀ ਜਦੋਂ ਵਿਆਹ ਹੋਇਆ?
ਹਾਂ।
ਇਕਹੱਤਰ ਚ?
ਸੱਤਰ ਇਕਹੱਤਰ ਚ।
ਇਕਹੱਤਰ ਚ।
ਹਾਂ।
ਤੇ ਉਦੋਂ ਇੱਥੋਂ ਫਿਰ ਕਿੱਧਰ ਗਏ ਤੁਸੀਂ ਉੱਠ ਕੇ?
ਪਰ ਤਾਂ ਉੱਥੇ ਜਾਂਦੇ ਰਹੇ ਫੁੱਲਰ ਨਹੀਂ ਤੇ ਉਹ ਚੁਬਾਰਾ ਹੀ ਤੇ ਉਹ ਸਾਰੇ ਪਿੰਡਾਂ 'ਚ ਹੀ।
ਹਾਂਜੀ ਹਾਂਜੀ।
ਹਾਂ।
ਪਿੰਡਾਂ ਦਾ ਕਿੰਨਾ ਫਰਕ ਹੈਗਾ। ਇਹ ਪਿੰਡ ਆ ਜਿਹੜਾ ਰੇਤੇ ਵਾਲੀ ਢਾਣੀ, ਇੱਥੇ ਕਿੰਨੇ ਪਿੰਡ ਆਪਾਂ ਦੇਖ ਲਏ, ਤੁਸੀਂ ਕਿਸੇ ਵੀ ਪਿੰਡ 'ਚ ਡਬਲ ਸਟੋਰੀ ਕੋਠੀ ਜਾਂ ਚਬਾਰਾ ਪਾਇਆ ਹੋਇਆ ਨਹੀਂ ਆਪਾਂ ਕਿਤੇ ਵੀ ਦੇਖਦੇ। ਮਤਲਬ ਲੋਕ ਮਿਹਨਤ ਮਜ਼ਦੂਰੀ ਕਰਨ ਵਾਲੇ ਸਾਰੇ ਲੋਕ ਉਰੇ ਰਹਿੰਦੇ ਆ ਇਹਨਾਂ ਪਿੰਡਾਂ 'ਚ, ਠੀਕ ਆ। ਇਹ ਪਿੰਡ ਵੀ ਸਾਡੇ ਪੰਜਾਬ ਦਾ ਹਿੱਸਾ। ਉਹ ਸਾਹਮਣੇ ਵੀ ਸਾਰੇ ਘਰ ਆ, ਸੇਮ ਕਲਚਰ ਹੈਗਾ ਰਾਈਟ ਸਾਈਡ ਤੇ ਵੀ। ਮਤਲਬ ਲੋਕਾਂ ਨੇ ਦੋ ਦੋ ਤਿੰਨ ਤਿੰਨ ਪਸ਼ੂ, ਜਿਹੜਾ ਕੋਈ ਵਧੀਆ ਮਤਲਬ ਦੁੱਧ ਦੁੱਧ ਪਾਉਂਦਾ, ਥੋੜਾ ਜਿਹਾ ਸਹਿੰਦਾ ਬੰਦਾ, ਉਹਨੇ ਚਾਰ ਪੰਜ ਮਤਲਬ ਮੱਝਾਂ ਗਾਈਆਂ ਰੱਖੀਆਂ ਹੈਗੀਆਂ। ਤੇ ਆਹ ਪਿੰਡ, ਪਿਛਲਾ ਪਿੰਡ ਆਪਾਂ ਦੇਖ ਲਿਆ, ਤੁਸੀਂ ਦੇਖਿਆ ਰੇਤੇ ਵਾਲੀ ਢਾਣੀ, ਸਾਰਾ ਆਪਾਂ ਘੁੰਮ ਲਿਆ ਹਨਾ। ਕੱਚੇ ਰਸਤੇ, ਕੱਚੇ ਘਰ ਆ ਮਤਲਬ, ਤੇ ਤਾਰਾਂ ਜਿਹੜੀਆਂ ਉਹ ਮਗਰਲਾ ਘਰ ਸੀਗਾ ਉਹਦੇ ਬਿਲਕੁਲ ਤਾਰਾਂ ਤੁਸੀਂ video 'ਚ ਦੇਖਿਆ ਹੀ ਹੋਣਾ, ਮੈਂ ਬੈਕ ਸਾਈਡ ਲੰਘਦੀਆਂ ਸੀਗੀਆਂ। ਤੇ ਪਿੰਡ 'ਚ ਇੱਕ ਗੱਲ ਨਿਗਾਹ ਮਾਰਿਓ, ਕੋਈ ਚਬਾਰਾ ਨਹੀਂ ਹੈਗਾ, ਡਬਲ ਘਰ ਨਹੀਂ ਹੈਗਾ, ਸਿੰਗਲ ਹੀ ਮਤਲਬ ਘਰ ਹੈਗੇ ਆ। ਤੇ ਮਿਲਦੇ ਆ ਅਗਲੀ video 'ਚ। ਆਂਟੀ ਜੀ ਖੜੇ ਸੀਗੇ, ਇਹ ਕੰਮ ਕਰ ਰਹੇ, ਮੈਂ ਕਿਹਾ ਚੱਲ ਇਹਨਾਂ ਦਾ ਹਾਲ ਚਾਲ ਪੁੱਛ ਲਾਂ, ਇਸ ਕਰਕੇ ਮੈਂ ਖੜ ਗਿਆ। ਠੀਕ ਹੈ।
ਮੈਂ ਵੀ ਖਾ ਇੱਥੇ ਖੜੀ ਆ।
ਹਾਂ, ਠੀਕ ਹੈ। ਤੁਹਾਡਾ ਪਿੰਡ ਤਾਂ ਉਹ ਆ ਨਾ?
ਹਾਂ, ਖੜੀ ਇੱਥੇ।
ਮਨਸਾ।
ਮਨਸਾ। ਜ਼ਮੀਨ ਉਰੇ ਆ ਤੁਹਾਡੀ, ਇੱਥੇ ਆ।
ਜ਼ਮੀਨ ਆਵਲ।
ਠੀਕ ਹੈ, ਠੀਕ ਹੈ। ਚਲੋ ਮਿਲਦੇ ਆ ਅਗਲੇ ਸਫ਼ਰ 'ਚ, ਨਾਲ ਬਣੇ ਰਹੋ।